ਸਰਕਾਰ ਰਿੰਗ ਕੇ ਤੁਹਾਡੇ ਮੂਹਰੇ ਆ ਕੇ ਗੋਡੇ ਟੇਕਣ ਨੂੰ ਤਿਆਰ ਹੋ ਗਈ ਹੈ। ਤੁਹਾਥੋਂ ਪੁੱਛੇ ਬਿਨਾ ਉਹਨਾਂ ਦਾ ਸੱਦਾ ਨਹੀਂ ਕਬੂਲਿਆ। ਪਿਆਰਿਓ, ਗੱਲ ਸੁਣ ਲਿਓ ਧਿਆਨ ਨਾਲ। ਅਸੀਂ ਉਹਨਾਂ ਦਾ ਸੱਦਾ ਤਾਂ ਕਬੂਲਣਾ ਜਦੋਂ ਤੁਸੀਂ ਸਾਰਿਆਂ ਨੇ ਹੱਥ ਖੜੇ ਕਰਕੇ ਇਹ ਪ੍ਰਵਾਨਗੀ ਦਿਓਗੇ ਕਿ ਤੁਸੀਂ ਸੱਦਾ ਕਬੂਲੋ, ਅਸੀਂ ਸੱਦੇ ਲਈ ਗੱਲ ਲਈ ਤਿਆਰ ਆ। ਜੇ ਕਬੂਲ ਕਰਦੇ ਹੋ ਵੀ ਉਹਨਾਂ ਦਾ ਸੱਦਾ ਕਬੂਲੀਏ, ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। ਬਲਾ ਬਲਾ ਉਹ ਅਖੀਰ ਤੱਕ ਮੇਰੇ ਵੀਰ ਆ। ਉਹ ਅਗਲੇ ਪਾਸੇ ਮੇਰੇ ਨੌਜਵਾਨਾਂ ਤੱਕ ਆਵਾਜ਼ ਨਹੀਂ ਜਾ ਰਹੀ ਮੈਨੂੰ ਲੱਗਦਾ।
ਓ ਭਾਈ, ਇੱਧਰ ਇੱਧਰ ਇੱਕ ਵਾਰੀ ਨੌਜਵਾਨੋ ਸੁਣ ਲਓ, ਫਿਰ ਵੱਧ ਜਾਂਦੇ ਅੱਗੇ। ਇੱਧਰ ਇੱਕ ਵਾਰੀ ਅਗਲੇ ਨੌਜਵਾਨ ਆ ਜਾਓ, ਗੱਲ ਸੁਣ ਲਓ। ਜਿੱਦਾਂ ਕਹੋਗੇ ਉਦਾਂ। ਅਗਲੇ ਵੀਰਾਂ ਨੂੰ ਬੇਨਤੀ, ਇੱਕ ਵਾਰੀ ਗੱਲ ਸੁਣ ਲਓ। ਆਵਾਜ਼ ਆ ਰਹੀ ਆ? ਉਹ ਆਵਾਜ਼ ਨਹੀਂ ਜਾ ਰਹੀ, ਇੱਥੇ ਜਾ ਰਹੀ ਆ, ਅੱਗੇ ਨਹੀਂ ਜਾ ਰਹੀ। ਉਹ ਭਾਈ, ਅੱਗੇ ਪੀਕਾਂ ਘਾਟਿਆ ਨਹੀਂ ਜਾ ਰਹੀ। ਉਹ ਅੱਗੇ ਗੱਡੀ ਨਹੀਂ ਆਉਣੀ, ਅੱਗੇ ਨਹੀਂ, ਅੱਗੇ ਵੇਖ ਲਓ, ਆਗੂ ਜਾਣ ਅਗਲੇ ਬੰਨੇ। ਪਹਿਲੋਂ ਗੱਲ ਕਰ ਲਈਏ, ਆਪਾਂ ਲੇਟ ਹੋ ਗਏ। ਉਹ ਭਾਈ, ਸਪੀਕਰ ਕਰੋ ਨੌਜਵਾਨਾਂ ਵੱਲ, ਪਹਿਲੋਂ ਗੱਲ ਸੁਣਨੀ ਆ, ਨਹੀਂ ਸੁਣਨੀ? ਉਹ ਇੱਕ ਵਾਰੀ ਗੱਲ ਸੁਣ ਲਈਏ, ਫਿਰ ਜਿੱਦਾਂ ਕਹੋਗੇ ਉਦਾਂ ਹੋਊਗਾ। ਉਹ ਭਾਈ, ਇੱਧਰ ਸਪੀਕਰ ਆਵਾਜ਼ ਦਿਓ ਜਰਾ। ਉਹ ਪਰਲੇ ਬੰਨੇ ਟਰੈਕਟਰ ਲਾ ਗਏ। ਇੱਕ ਵਾਰੀ ਨੌਜਵਾਨਾਂ ਮੇਰੇ ਵੱਲ ਮੂੰਹ ਕਰੋ। ਇਹਦਾ ਮਤਲਬ ਆਵਾਜ਼ ਨਹੀਂ ਜਾ ਰਹੀ, ਉਧਰ ਮੂੰਹ ਕਾਹਦੇ ਨਾਲ ਕਰਨ ਮੇਰੇ ਵੱਲ? ਉਹ ਜਿਹੜੇ ਟੈਂਕਰ ਤੇ ਜਿਹੜੇ ਆਵਾਜ਼ ਨਹੀਂ ਜਾ ਰਹੀ ਕੋਈ ਫਿਰ ਨਾ ਮੈਂ ਨਾ ਆਵਾਜ਼ ਆਵਾਜ਼ ਵਧਾ ਯਾਰ। ਉਹ ਸਾਡੇ ਬੰਦੇ ਕੋਈ ਆਗੂ ਜੀਰਾ ਸਾਹਿਬ ਆ, ਪਰਲੇ ਬੰਨੇ ਜਾਓ। ਜੇ ਸੁੱਟਣਗੇ ਅਗਲੇ ਬੰਨੇ ਆਓ, ਨੁਕਰੇ ਜਾਓ ਜਿੱਥੇ ਟੋਲ ਗੇਟ ਲੱਗਾ। ਜੀਰਾ ਸਾਹਿਬ, ਇੱਕ ਵਾਰੀ ਗੱਲ ਸੁਣ ਲੈਣ ਫਿਰ ਠੀਕ ਆ। ਜਾਓ ਜਾਓ, ਕੋਈ ਨਹੀਂ, ਸਿੱਟਣਗੇ ਜਵਾਬ ਦਾਂਗੇ। ਪਹਿਲੋਂ ਗੱਲ ਕਰ ਲਈਏ, ਫਿਰ ਜਦੋਂ ਗੁਰਮਤਾ ਹੋ ਜੂ ਫਿਰ ਜਿੱਦਾਂ ਮਰਜ਼ੀ ਕਹੋ ਤਾਂ ਕਰਾਂਗੇ। ਅਸੀਂ ਕਹਿੰਦੇ ਗੱਲ ਤਾਂ ਤੁਸੀਂ ਗੱਲ ਨਹੀਂ ਸੁਣ ਰਹੇ, ਫਿਰ ਗੱਲ ਦਾ ਮਜ਼ਾ ਨਹੀਂ ਆਉਂਦਾ। ਅਸੀਂ ਇੱਕ ਗੱਲ ਕਹਿੰਦੇ ਆ, ਅਸੀਂ ਕੋਈ ਵੀ ਫੈਸਲਾ ਨਹੀਂ ਰਹਿੰਦੇ, ਤੁਸੀਂ ਫੈਸਲਾ ਵੀ ਭਾਈ ਇਹ ਲੋਕਾਂ 'ਚ ਮੈਸੇਜ ਜਾਊਗਾ ਵੀ ਇਹ ਮੁੰਡੇ ਮਰਵਾ ਰਹੇ ਆ ਕਿਸਾਨ। ਸਰਕਾਰ ਕਹਿ ਰਹੀ ਆ ਅਸੀਂ ਗੱਲ ਕਰਨੀ ਆ। ਅਸੀਂ ਤੁਹਾਨੂੰ ਪੁੱਛਣ ਆਏ ਆ, ਇਹੋ ਜਿਹੇ ਲੀਡਰ ਕੋਈ ਨਹੀਂ ਹੋ ਸਕਦੇ ਵੀ ਜੇ ਗੱਲ ਦਾ ਸੱਦਾ ਆਵੇ ਕਰਨੀ ਆ ਕਿ ਨਹੀਂ ਕਰਨੀ। ਤੇ ਫਿਰ ਉਹਦੇ ਲਈ ਹੈਗਾ, ਜੇ ਇਹ ਵਿੱਚ ਫੇਰ ਅਟੈਕ ਕਰਨਗੇ ਫਿਰ ਦੁਨੀਆ ਦੇ ਸਾਹਮਣੇ ਇਹ ਨੰਗੇ ਹੋਣਗੇ ਵੀ ਅਸੀਂ ਤਾਂ ਗੱਲ ਲਈ ਤਿਆਰ ਸੀਗੇ। ਠੀਕ ਆ, ਇਸ ਕਰਕੇ ਸਾਰੇ ਆਗੂਆਂ ਤੱਕ ਸਪੀਕਰ ਵਾਲੇ ਨੂੰ ਬੇਨਤੀ ਹੈ, ਜੀਰਾ ਸਾਹਿਬ ਗਏ ਆ ਉੱਥੋਂ ਦੱਸਣ ਮੈਨੂੰ ਆਵਾਜ਼ ਜਾ ਰਹੀ ਆ, ਕਿਉਂਕਿ ਗਲਤ ਗੱਲ ਨਹੀਂ ਹੋਈ। ਅਸੀਂ ਗੱਲ ਕਰਨ ਤੁਰ ਜਾਈਏ, ਇੱਥੇ ਨੁਕਸਾਨ ਹੋ ਜਾਵੇ, ਸਾਡਾ ਫਾਇਦਾ ਕੋਈ ਵੀ ਨਹੀਂ ਹੈਗਾ। ਫਿਰ ਅਸੀਂ ਸਾਰਾ ਫੈਸਲੇ ਇਕੱਠੇ ਹੋ ਕੇ ਕਰਾਂਗੇ ਜੇ ਕਰਨਾ ਤੇ, ਠੀਕ ਆ। ਸੋ ਡੇਢ ਦੋ ਸੌ ਮੁੰਡਾ ਜ਼ਖਮੀ ਹੋਇਆ। ਸਰਕਾਰ ਇਹ ਕਹੂਗੀ ਵੀ ਇਹਨਾਂ ਦੀਆਂ ਮੰਗਾਂ ਮਨਾਉਣ ਦਾ ਇਰਾਦਾ ਨਹੀਂ, ਭਾਵੇਂ ਸਾਨੂੰ ਪਤਾ ਉਹਨੇ ਮੰਗਾਂ ਹਲੇ ਨਹੀਂ ਮੰਨਣੀਆਂ, ਠੀਕ ਆ ਜੀ। ਔਰ ਇਹ ਗੱਲ ਅਸੀਂ ਆ ਡਰੋਨ ਜਿੱਦਾਂ ਬੰਬ ਸੁੱਟ ਕੇ ਗਿਆ, ਮੈਂ ਤੁਹਾਨੂੰ ਕਹਿਣਾ ਜੇ ਤੁਸੀਂ ਕਹੋਗੇ ਸੱਦਾ ਪਹਿਲੋਂ ਉਹਦੇ ਕੋਲ ਇਹ ਜਵਾਬ ਲਾਂਗੇ ਵੀ ਜਦੋਂ ਅਸੀਂ ਆਪਦੀ ਜਨਤਾ ਨੂੰ ਕੰਟਰੋਲ ਕਰ ਰਹੇ ਸੀ, ਤੂੰ ਜਵਾਬ ਦੇ, ਫਿਰ ਉਹ ਪੀਸਫੁਲੀ ਲੋਕਾਂ ਤੇ ਤੇਰੇ ਡਰੋਨ ਨੇ ਗੋਲੇ ਕੋ ਸੁੱਟੇ ਹੈਗੇ ਆ। ਜੇ ਕਿਸੇ ਨੌਜਵਾਨ ਨੂੰ ਸ਼ੱਕ ਲੱਗਦਾ ਵਾ, ਆਹ ਬੈਰੀਕੇਡ ਤੇ ਚੜਾ ਦਿਓ ਮੈਨੂੰ ਤੇ ਇਧਰੋਂ ਗੋਲੀ ਮਾਰ ਦਿਓ। ਡਰਦੇ ਡੁਰਦੇ ਨਹੀਂ ਹੈਗੇ, ਸਾਡੇ ਸਿਰ ਤੇ ਜ਼ਿੰਮੇਵਾਰੀ ਆ, ਅਸੀਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਔਰ ਸਾਨੂੰ ਹਮੇਸ਼ਾ ਸਮਝ ਨਾਲ ਕੰਮ ਲੈਣਾ ਪੈਣਾ ਵਾ, ਠੀਕ ਆ। ਔਰ ਤੁਸੀਂ ਵੇਖੋ ਰੋਜ਼ ਰੋਜ਼ ਮੋਰਚਾ ਵੱਧ ਰਿਹਾ। ਤੁਸੀਂ ਕੱਲ ਨੋਟ ਕੀਤਾ ਹੋਊ, ਸਾਥੋਂ ਪਾਣੀ ਨਹੀਂ ਸੀ ਹੈਗਾ, ਝੂਠ ਨਹੀਂ ਬੋਲਦੇ, ਬੋਰੀਆਂ ਨਹੀਂ ਸੀ ਹੈਗੀਆਂ, ਲੂਣ ਨਹੀਂ ਸੀ ਹੈਗਾ। ਅਸੀਂ ਆਪਣੇ ਪ੍ਰਬੰਧ ਕਰਨ ਤੇ ਲੱਗੇ ਆ ਵੀ ਸਾਰਾ ਕੁਝ ਇਕੱਠਾ ਕਰ ਲਈਏ ਇੱਕ ਵਾਰੀ। ਜੇ ਇਕੱਠਾ ਕਰ ਲਾਂਗੇ ਫਿਰ ਆਪਾਂ ਸਫਲ ਹੋ ਜਾਂਗੇ। ਤਾਂ ਠੀਕ ਆ, ਦਿੱਲੀ ਵਾਲਾ ਐਲਾਨ ਨਹੀਂ ਵਾਪਸ ਲੈ ਰਹੇ। ਦਿੱਲੀ ਜਾਣਾ ਮਤਲਬ ਦਿੱਲੀ ਜਾਣਾ ਵਾ। ਮੌਕਾ ਦਈਏ, ਮੰਨ ਜਾਣਗੇ। ਇਹ ਵੀ ਮੈਂ ਤੁਹਾਨੂੰ ਕਹਿ ਦਿੰਦਾ ਜੇ ਗੱਲਬਾਤ ਦੇ ਵਿੱਚ ਕੁਛ ਸ਼ਾਇਦ ਨਾ ਨਿਕਲੇ, ਇਹ ਨਹੀਂ ਕਹਿੰਦਾ ਮੈਂ ਗਲਤ ਆ, ਪਰ ਦੁਨੀਆ ਦੇ ਅਗਾੜੀ ਇਹਨਾਂ ਨੂੰ ਨੰਗਾ ਕਰ ਦਾਂਗੇ ਵੀ ਅਸੀਂ ਗੱਲਬਾਤ ਨਹੀਂ ਗਏ, ਇਹ ਨਹੀਂ ਮੰਨੇ, ਫਿਰ ਆਪਾਂ ਦਿੱਲੀ ਵੱਲ ਨੂੰ ਕੂਚ ਕੀਤਾ। ਉਹ ਇਹ ਨਾ ਕਹਿਣਗੇ ਵੀ ਇਹ ਇਹ ਜਾਣ ਬੁੱਝ ਕੇ ਟਕਰਾ ਲੈਂਦੇ ਸੀ। ਸੋ ਇਸ ਕਰਕੇ ਹਮੇਸ਼ਾ ਸਮਝਾਂ ਕੋ ਕੰਮ ਲੈਣੇ ਚਾਹੀਦੇ ਆ। ਸਾਡੇ ਸਿਰ ਤੇ ਮੰਨ ਲਓ ਇੱਥੇ ਕੋਈ ਦੋ ਸ਼ਹੀਦ ਹੋ ਜਾਣਾ, ਅਗਲਿਆਂ ਨੇ ਸਾਨੂੰ ਕਹਿਣਾ ਵੀ ਤੁਸੀਂ ਸੋਚਿਆ ਸੀ ਯਾਰ, ਤੁਸੀਂ ਧੱਕਾ ਕਰਾਤਾ। ਫਿਰ ਜਦੋਂ ਹੈ ਆਵਾਜ਼ ਨਹੀਂ ਜਾ ਰਹੀ ਯਾਰ, ਆਵਾਜ਼ ਨਹੀਂ ਜਾ ਰਹੀ।
ਛੋਟਾ ਸਪੀਕਰ ਜੇ ਕਿਸੇ ਕੋਲੇ ਹੈਗਾ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਗਲੇ ਪਾਸੇ ਉਹਨਾਂ ਮੁੰਡਿਆਂ ਨਾਲ।
ਜਿੰਨਾ ਚਿਰ ਕਾਕਾ ਸਪੀਕਰ ਲਾ, ਜਿੰਨਾ ਚਿਰ ਪਹਿਲਾਂ ਜਾ ਨਾ ਅੱਗੇ ਜਾ ਕੇ ਦੇਖ, ਆਹ ਲੋਕ ਡਿਸਪਲਿਨ ਵਾਲੇ ਆ, ਸਾਡੇ ਕਹੇ ਤੇ ਰੁਕੇ ਆ, ਨਹੀਂ ਤਾਂ ਕਿਹੋ ਫੈਸਲਾ ਕਰੋ ਤੁਹਾਡੇ ਅਗਾੜੀ ਲੱਗ ਜੂਗਾ। ਡਰਦੇ ਡੁਰਦੇ ਨਹੀਂ ਹੈਗੇ। ਉਹ ਆਹੀ ਸਪੀਕਰ ਤੇਰੇ ਅਗਲੇ ਸਪੀਕਰ ਨਹੀਂ ਚੱਲਣ ਦੇ। ਉੱਤਰ ਮੇਰਾ ਵੀਰ ਸਪੀਕਰ ਲਾ, ਮੇਰਾ ਪੁੱਤ ਇੱਕ ਸਪੀਕਰ ਉਹ ਟਰੈਕਟਰ ਜਿੱਥੇ ਮੁੰਡੇ ਖਲੋਤੇ ਆ ਉੱਥੇ ਲਾ। ਤਿਆਰ ਆ। ਇਹ ਉਹਨਾਂ ਦਾ ਬਿਆਨ ਆਇਆ। ਜੇ ਅਸੀਂ ਗੱਲਬਾਤ ਦਾ ਸੱਦਾ ਨਾ ਕਬੂਲੀਏ, ਫਿਰ ਉਹ ਕਹਿਣਗੇ ਵੀ ਇਹ ਮੰਗਾਂ ਮਨਾਉਣ ਨਹੀਂ ਆਏ, ਪੰਜਾਬ ਹਰਿਆਣਾ ਨਹੀਂ ਸਾਥੋਂ ਭੱਜਦਾ, ਪਰ ਦੇਸ਼ ਦੇ ਦੂਜੇ ਹਿੱਸਿਆਂ ਵਿੱਚ ਸਾਡੀ ਗੱਲ ਗਲਤ ਜਾਊਗੀ। ਜੇ ਅਸੀਂ ਤੁਸੀਂ ਕਹਿੰਦੇ ਹੋ ਵੀ ਠੀਕ ਹੈ, ਅਸੀਂ ਵੀ ਗੱਲਬਾਤ ਕਰਨ ਨੂੰ ਤਿਆਰ ਆ, ਮੀਟਿੰਗ 'ਚ ਕੀ ਨਿਕਲਦਾ, ਹਾਂ ਨਿਕਲਦੀ ਆ ਕਿ ਨਾ ਨਿਕਲਦੀ ਆ? ਉਹ ਜੇ ਨਾ ਨਿਕਲਦੀ ਆ ਤੇ ਫਿਰ ਦਿੱਲੀ ਜਾਣ ਦਾ ਰਾਹ ਖੁੱਲਿਆ ਹੈਗਾ ਵਾ, ਫਿਰ ਦਿੱਲੀ ਨੂੰ ਜਾਵਾਂਗੇ। ਹੁਣ ਦੱਸੋ ਬਾਹਾਂ ਖੜੀਆਂ ਕਰਕੇ ਵੀ ਗੱਲਬਾਤ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ? ਸਾਡੇ ਵੀ ਇੱਧਰ ਵੀ ਅਗਲੇ ਬੰਨੇ ਨੌਜਵਾਨੋ, ਫਿਰ ਦੋਹਰੇ ਤੇਰੇ ਜਿਹੜੇ ਨੌਜਵਾਨ ਕਾਹਲੇ ਪੈਂਦੇ ਆ, ਉਹ ਸਾਡੇ ਆ, ਉਹਨਾਂ ਨੂੰ ਸਮਝਾਉਣਾ ਵੀ ਸਾਰਿਆਂ ਨੂੰ ਪੈਣਾ ਪੈਣਾ ਕਿ ਨਹੀਂ? ਫਿਰ ਸਾਨੂੰ ਉਹਨਾਂ ਦੇ ਅਗਾੜੀ ਹੋਣਾ ਪੈਣਾ ਵਾ। ਫਿਰ ਡੱਲੇਵਾਲ ਸਾਹਿਬ ਨੂੰ ਮੈਂ ਪੁੱਛਦਾ ਵੀ ਕਿੰਨਾ ਟਾਈਮ ਦਈਏ ਗੱਲਬਾਤ ਵਾਸਤੇ, ਤੁਸੀਂ ਦੱਸੋ ਕਿੰਨਾ ਟਾਈਮ ਦਈਏ? ਨਾ ਸ਼ਾਮਾਂ ਤੱਕ ਦਾ ਟਾਈਮ ਦਿੰਦੇ ਆ, ਠੀਕ ਹੈ ਡੱਲੇਵਾਲ ਸਾਹਿਬ? ਸ਼ਾਮਾਂ ਤੱਕ ਦਾ। ਜੇ ਸ਼ਾਮਾਂ ਤੱਕ ਚਿੱਠੀ ਆ ਜਾਂਦੀ ਆ, ਸੱਦਾ ਆ ਜਾਂਦਾ ਤੇ ਫੌਜਾਂ ਖਲੋਣਗੀਆਂ, ਜੋ ਕੁਝ ਮੀਟਿੰਗ ਚੋਂ ਨਿਕਲੂਗਾ ਆ ਕੇ ਤੁਹਾਡੇ ਨਾਲ ਵਾਅਦਾ ਕਰਦੇ ਆ ਫਿਰ ਦਿੱਲੀ ਵੱਲ ਨੂੰ। ਪਰ ਮੀਟਿੰਗ 'ਚ ਆ ਜਿਹੜੀ ਸ਼ੈਲਿੰਗ ਹੋਈ ਆ, ਮੈਂ ਤੁਹਾਨੂੰ ਠੋਕ ਕੇ ਕਹਿਣਾ, ਡੱਲੇਵਾਲ ਸਾਹਿਬ ਯਕੀਨ ਦਿਵਾਉਂਦੇ ਆ, ਉੱਠ ਕੇ ਬਾਹਰ ਆਵਾਂਗੇ ਵੀ ਇਹ ਕਰਤੂਤ ਤੁਹਾਡੀ ਚੰਗੀ ਨਹੀਂ ਸੀ ਹੈਗੀ। ਗੱਲ ਕਰਨੀ ਆ ਤੇ ਕੰਜਰਖਾਨਾ ਬੰਦ ਕਰੋ, ਠੀਕ ਆ? ਅਸੀਂ ਆਪਣੇ ਬੰਦੇ ਸਾਂਭੇ ਹੋਏ। ਤਾਂ ਜਿਹੜੇ ਮੇਰੇ ਸਾਹਮਣੇ ਖਲੋਤੇ ਆ ਵੀਰ ਜਥੇ, ਇਹ ਸਾਰੇ ਸਾਰੇ ਅਗਲੇ ਬੰਨੇ ਚਲੇ ਜਾਓ, ਉੱਥੇ ਜਾ ਕੇ ਖੜੋ, ਆਪਣੇ ਨੌਜਵਾਨਾਂ ਨਾਲ ਸੰਵਾਦ ਕਰੋ। ਸਾਨੂੰ ਕੱਲੇ ਕੱਲੇ ਵੀਰ ਨੂੰ ਨੌਜਵਾਨਾਂ ਨਾਲ ਗੱਲ ਕਰਨੀ ਚਾਹੀਦੀ ਆ ਵੀ ਆਹ ਸਾਡਾ ਫੈਸਲਾ। ਫਿਰ ਅਸੀਂ ਹੁਣ ਦੱਸੋ ਵੀ ਸਰਕਾਰ ਨੂੰ ਕਹੀਏ ਗੱਲ ਕਰਨ ਨੂੰ ਤਿਆਰ ਆ ਕਿ ਨਾ ਕਹੀਏ? ਠੀਕ ਹੈ ਭਰਾਓ, ਫਿਰ ਆਹ ਸਾਰੇ ਝੰਡੇ ਲੈ ਕੇ ਬਾਰਡਰਾਂ ਤੇ ਚਲੇ ਜਾਓ, ਠੀਕ ਹੈ? ਡੱਲੇਵਾਲ ਸਾਹਿਬ ਕੋ ਤੁਹਾਡੇ ਨਾਲ ਗੱਲ ਕਰ ਲੈਣਗੇ।
ਦੇਖੋ ਦੋਸਤੋ, ਗੱਲ ਇਹ ਹੈ, ਪੰਧੇਰ ਸਾਹਿਬ ਨੇ ਬਹੁਤ ਡਿਟੇਲ ਦੇ ਵਿੱਚ ਸਾਰੀ ਗੱਲ ਦੱਸਤੀ ਹੈ। ਮੈਂ ਇੱਕ ਗੱਲ ਇਹ ਤੁਹਾਡੇ ਧਿਆਨ 'ਚ ਜ਼ਰੂਰ ਲਿਆਉਣੀ ਚਾਹੁੰਦਾ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੀਡੀਆ ਦੇ ਨਾਲ ਕਿਸੇ ਤਰ੍ਹਾਂ ਦਾ ਬਿਹੇਵੀਅਰ ਗਲਤ ਕਰਨਾ ਠੀਕ ਨਹੀਂ ਆ। ਕਿਉਂ? ਤੁਸੀਂ ਅੰਦਾਜ਼ਾ ਲਾਇਓ, ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਉਹ ਭਰਾਵੋ, ਤੁਹਾਡਾ ਮੀਡੀਆ ਜਿਹੜਾ, ਜਿਹੜੀਆਂ ਆ ਆ ਜਿਹੜੀਆਂ ਉਹ ਵੀ ਵੈਨਸ ਲੱਗੀਆਂ ਨੇ, ਸਾਰਾ ਨੈਟ ਬੰਦ ਕੀਤਾ ਹੋਇਆ ਇਹਨਾਂ ਨੇ, ਲੇਕਿਨ ਇਹਨਾਂ ਨੇ ਤੁਹਾਡੀ ਗੱਲ ਉਹ ਬਾਹਰਲੇ ਮੁਲਕਾਂ 'ਚ ਪਹੁੰਚਾਤੀ ਹੈ। ਬੋਲੋ, ਜਿਨ੍ਹਾਂ ਨੇ ਤੁਹਾਡੀ ਗੱਲ ਪੂਰੇ ਮੁਲਕਾਂ 'ਚ, ਵਰਲਡ 'ਚ ਫੈਲਾ ਪਹੁੰਚਾਤੀ ਹੈ, ਉਹਦੇ ਨਾਲ ਕੋਈ ਸਾਡਾ ਝਗੜਾ ਹੈ? ਬੋਲੋ, ਦੱਸਿਓ। ਉਹ ਤੁਹਾਡੇ ਅੰਦੋਲਨ ਨੂੰ ਜਿਉਂਦਾ ਕਰਨਾ, ਤੁਹਾਡੇ ਅੰਦੋਲਨ ਨੂੰ ਤਕੜਾ ਕਰਨਾ ਇਹਨਾਂ ਦਾ ਵੱਡਾ ਰੋਲ ਹੈ, ਅਦਾ ਕਰ ਰਹੇ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆ ਜਿਹੜਾ ਸਾਡੇ ਨੌਜਵਾਨ ਨੇ, ਪਲੀਜ਼ ਸਾਡੀ ਰਿਕੁਐਸਟ ਮੰਨ ਲਓ, ਅੱਗੇ ਨਾ ਵਧੀਏ ਆਪਾਂ। ਜਿਹੜਾ ਵੀ ਨੌਜਵਾਨ ਥੋੜਾ ਬਹੁਤ ਅੱਗੇ ਜਾਂਦਾ ਹੈ, ਉਹਨਾਂ ਨੂੰ ਬਹਾਨਾ ਮਿਲਦਾ ਹੈ।